ਗੁਰੂ ਘਰ ਦੇ ਵਿੱਚੋਂ ਦਾਤ ਸਾਰਿਆਂ ਨੂੰ ਮਿਲਦੀ ਹੈ, ਭਾਵੇਂ ਕਿਸੇ ਤਰ੍ਹਾਂ ਦੀ ਕੋਈ ਦਾਤ ਮੰਗੀ ਜਾਵੇ ਸਤਿਗੁਰਾਂ ਦੇ ਕੋਲ। ਇੱਕ ਗੁਰੂ ਕੇ ਸਿੱਖ ਅਜਿਹੇ ਹੁੰਦੇ ਹਨ, ਸੇਵਕ ਅਜਿਹੇ ਹੁੰਦੇ ਹਨ ਜਿਨ੍ਹਾਂ ਨੂੰ ਕੋਈ ਦਾਤ ਚਾਹੀਦੀ ਹੁੰਦੀ ਹੈ ਤੇ ਉਹ ਮੰਗ ਲੈਂਦੇ ਹਨ ਕਿ ਮਹਾਰਾਜ ਜੀ, ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ। ਸੱਚੇ ਪਾਤਸ਼ਾਹ ਜੀ, ਅਸੀਂ ਤੁਹਾਡੇ ਤੋਂ ਬਗੈਰ ਹੋਰ ਕਿਹਦੇ ਕੋਲੋਂ ਮੰਗੀਏ? ਜੇ ਹੋਰ ਕੋਲੋਂ ਮੰਗਣ ਜਾਵਾਂਗੇ ਤੇ ਦੁੱਖਾਂ ਦੇ ਦੁੱਖ ਹੀ ਪੈਣੇ ਸਾਡੇ ਸਿਰ ਤੇ। ਤੇ ਦੂਸਰੀ ਪੰਕਤੀ ਵਿੱਚ ਇਹ ਅਜਿਹੇ ਗੁਰਸਿੱਖਾਂ ਦਾ ਵੀ ਜ਼ਿਕਰ ਆਇਆ ਜਿਹੜੇ ਕਹਿੰਦੇ ਦੇਹ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਜਿਨ੍ਹਾਂ ਨੇ ਕੇਵਲ ਨਾਮ ਹੀ ਮੰਗਿਆ, ਉਹ ਕਹਿੰਦੇ ਮਹਾਰਾਜ ਜੀ ਮਨ ਦੀਆਂ ਸਾਰੀਆਂ ਭੁੱਖਾਂ ਲਹਿ ਜਾਣ, ਤੁਸੀਂ ਨਾਮ ਹੀ ਦੇ ਦਿਓ ਸਾਨੂੰ। ਕਈ ਤਰਕਵਾਦੀ ਜਾਂ ਮਲੀਨ ਬੁੱਧੀ ਵਾਲਿਆਂ ਦਾ ਸਵਾਲ ਹੁੰਦਾ, ਕਹਿੰਦੇ ਜੇ ਮਹਾਰਾਜ ਦੇ ਘਰੋਂ ਪੁੱਤਰਾਂ ਦੀ ਦਾਤ ਮਿਲਦੀ ਹੋਵੇ ਤੇ ਫਿਰ ਆਖੇ ਬੀਬੀ ਨਾਨਕੀ ਨੂੰ ਕਿਉਂ ਨਾ ਮਿਲ ਗਿਆ ਪੁੱਤਰ? ਹਾਏ, ਬੀਬੀ ਨਾਨਕੀ ਦੇ ਘਰ ਦੇ ਵਿੱਚ ਕੋਈ ਪੁੱਤਰ ਨਹੀਂ ਸੀ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਭੈਣ ਜੀ ਸਨ ਬੇਬੇ ਨਾਨਕੀ ਜੀ, ਤੇ ਉਹਨਾਂ ਨੂੰ ਕਿਉਂ ਨਾ ਪੁੱਤਰ ਮਿਲ ਗਿਆ? ਉਹ ਸਾਰੀ ਜ਼ਿੰਦਗੀ ਬਗੈਰ ਔਲਾਦ ਤੋਂ ਹੀ ਰਹੇ। ਸੋ ਇੱਥੇ ਇਹ ਦੋ ਚੀਜ਼ਾਂ ਢੁਕਦੀਆਂ ਕਿ ਦੇਹ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਜਦ ਤੱਕ ਅਸੀਂ ਦੁਨੀਆਦਾਰੀ ਦੇ ਵਿੱਚ ਵਸਣ ਵਾਲੇ ਆਪਾਂ ਆਮ ਲੋਕ ਹਾਂ, ਸਾਨੂੰ ਕੇਵਲ ਦੁਨੀਆਦਾਰੀ ਦੀਆਂ ਚੀਜ਼ਾਂ ਹੀ ਦਿਸਦੀਆਂ। ਪੁੱਤਰ ਮਿਲ ਜੇ, ਦੌਲਤ ਮਿਲ ਜੇ, ਗੱਡੀ ਮਿਲ ਜੇ, ਕੋਠੀ ਮਿਲ ਜੇ, ਪਰ ਜਿਨ੍ਹਾਂ ਦੀ ਪਹੁੰਚ ਇਹਨਾਂ ਚੀਜ਼ਾਂ ਤੋਂ, ਦੁਨਿਆਵੀ ਵਸਤੂਆਂ ਤੋਂ ਉੱਪਰ ਉੱਠ ਜਾਂਦੀ, ਉਹ ਕਹਿੰਦੇ ਇਕੱਲਾ ਨਾਮ ਹੀ ਮਿਲ ਜਾਵੇ। ਬੇਬੇ ਨਾਨਕੀ ਜੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਵੱਡੇ ਭੈਣ ਜੀ ਸਨ, ਤੇ ਬੇਬੇ ਨਾਨਕੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਰੇ ਸੰਸਾਰ ਨੂੰ ਤਾਰਨ ਵਾਲੇ ਸੱਚੇ ਪਾਤਸ਼ਾਹ ਜੀਆਂ ਦੀ ਭੈਣ ਹੋਵੇ ਤੇ ਉਹਨੂੰ ਪੁੱਤਰ ਦੀ ਭੁੱਖ ਰਹਿਣੀ ਸੀ ਵੀ ਹਾਏ ਮੇਰੇ ਘਰ ਦੇ ਵਿੱਚ ਪੁੱਤਰ ਨਹੀਂ ਹੋਇਆ। ਜਿਹਨੂੰ ਸਾਰੇ ਸੰਸਾਰ ਨੂੰ ਤਾਰਨ ਵਾਲਾ ਭਰਾ ਮਿਲ ਗਿਆ ਹੋਵੇ, ਉਹਦੀਆਂ ਤਾਂ ਭੁੱਖਾਂ ਵੈਸੇ ਹੀ ਦੂਰ ਹੋ ਜਾਂਦੀਆਂ ਨੇ। ਤੇ ਇੱਥੇ ਆਪਣੇ ਵਰਗੇ ਹੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਭੈਣ ਜੀ ਨੂੰ ਵੀ ਆਪਣੇ ਵਰਗਾ ਹੀ ਲਾਲਚੀ ਲੋਭੀ ਸਮਝ ਕੇ ਕਹਿਣਗੇ ਗੁਰੂ ਬੀਬੀ ਨਾਨਕੀ ਜੀ ਉਹਨਾਂ ਦੀ ਭੈਣ ਜੀ ਸੀ, ਉਹਨਾਂ ਦੇ ਘਰ ਦੇ ਵਿੱਚ ਤਾਂ ਕਿ ਕੋਈ ਔਲਾਦ ਨਹੀਂ ਸੀ ਹੋਈ। ਜੇ ਮਹਾਰਾਜ ਜੀ ਔਲਾਦ ਦਿੰਦੇ ਸੀ ਤੇ ਫਿਰ ਆਪਦੀ ਭੈਣ ਨੂੰ ਵੀ ਵਰ ਦੇ ਦਿੰਦੇ ਵੀ ਭਾਈ ਤੇਰੇ ਘਰ ਦੇ ਵਿੱਚ ਔਲਾਦ ਹੋ ਜਾਵੇ। ਐਡੀ ਮਲੀਨਤਾ ਵਾਲੀ ਬੁੱਧੀ ਹੋ ਗਈ ਸਾਡੇ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਨੂੰ ਆਪ ਦੇ ਨਾਲ ਕੰਪੇਅਰ ਕਰੀ ਜਾਂਦੇ ਰਹਿੰਦੇ ਵੀ ਸਾਡੇ ਵਰਗੇ ਹੀ ਸੀ ਜੀ।